trump ਨੇ ਲੋਕਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਜੀ, ਜਿਹੜੇ ਕਿ ਬਿਨਾਂ ਪੇਪਰਾਂ ਤੋਂ ਉੱਥੇ ਰਹਿ ਰਹੇ ਸੀ ਅਮਰੀਕਾ ਦੇ ਵਿੱਚ ਲੰਮੇ ਸਮੇਂ ਤੋਂ, ਤੇ ਉਸ ਨੇ ਸਹੁੰ ਚੁੱਕਣ ਤੋਂ ਉਪਰੰਤ ਹੀ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਹੈ। ਵੀਰਵਾਰ ਨੂੰ ਜਿਹੜੀ ਕਿ ਇੱਕ ਫਲਾਈਟ ਗੁਆਟੀਮਾਲਾ ਉਤਾਰੀ ਗਈ ਹੈ, ਤਕਰੀਬਨ ਉਸ ਦੇ ਵਿੱਚ 160 ਤੋਂ ਵੱਧ ਯਾਤਰੀ ਸੀ ਤੇ ਇੱਕ ਫਲਾਈਟ ਜਿਹੜੀ ਕਿ ਉਹ ਮੈਕਸੀਕੋ ਵੱਲ ਭੇਜੀ ਗਈ ਸੀ, ਪਰ ਮੈਕਸੀਕੋ ਵਾਲਿਆਂ ਨੇ ਉਸ ਫਲਾਈਟ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ। ਪਿਛਲੇ ਦਿਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਸੀ trump ਸਰਕਾਰ ਦਾ ਮੈਕਸੀਕੋ ਸਰਕਾਰ ਦੇ ਨਾਲ ਕਿ ਅਸੀਂ ਡੇਲੀ 4 ਜਹਾਜ਼ ਭੇਜਾਂਗੇ ਤੇ ਉਤਰਨ ਦੀ ਇਜਾਜ਼ਤ ਮੈਕਸੀਕੋ ਨੂੰ ਦੇਣੀ ਪਵੇਗੀ, ਨਹੀਂ ਤਾਂ ਉਹਨਾਂ ਨੂੰ ਭਾਰੀ ਟੈਕਸ ਜਿਹੜਾ ਆ ਉਹ ਦੇਣਾ ਪਵੇਗਾ। ਤੇ ਉਸ ਟਾਈਮ ਮੈਕਸੀਕੋ ਨੇ ਹਾਂ ਕਰਤੀ ਸੀ, ਪਰ ਮੈਕਸੀਕੋ ਦੀ ਏਅਰਪੋਰਟ ਅਥਾਰਟੀ ਵੱਲੋਂ ਪਲੇਨ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਤੇ ਇਹ ਜਿਹੜੀਆਂ ਖਬਰਾਂ ਆ ਹੁਣ ਇਹ ਕਾਫੀ ਟੀਵੀ ਚੈਨਲਾਂ ਤੇ ਅਖਬਾਰਾਂ ਦੇ ਉੱਪਰ ਛਪ ਰਹੀਆਂ ਨੇ ਕਿ ਮੈਕਸੀਕੋ ਵਾਲਿਆਂ ਨੇ ਜਹਾਜ਼ ਜਿਹੜਾ ਆ ਉਹ ਰਿਫਿਊਜ਼ ਕਰਤਾ ਆ। ਪਰ trump ਨੇ ਜਿਹੜਾ ਜਿੱਤਿਆ ਆ, ਸੱਤਾ ਦੇ ਵਿੱਚ ਆਇਆ ਆ, ਉਹ ਇਹਨਾਂ ਬਿਆਨਾਂ ਕਰਕੇ ਹੀ ਆਇਆ ਆ ਕਿ ਮੈਂ ਜਿਹੜੇ ਲੋਕ ਬਿਨਾਂ ਪੇਪਰਾਂ ਤੋਂ ਰਹਿ ਰਹੇ ਨੇ ਉਹਨਾਂ ਨੂੰ ਡਿਪੋਰਟ ਕਰਾਂਗਾ, ਬਾਰਡਰ ਦੇ ਉੱਪਰ ਸਖਤੀ ਕਰਾਂਗਾ, ਕਿਉਂਕਿ ਪਿਛਲੀ ਸਰਕਾਰ ਦੇ ਦੌਰਾਨ ਬਹੁਤ ਸਾਰੇ ਲੋਕ ਜਿਹੜੇ ਆ ਉਹ ਬਾਰਡਰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਦਾਖਲ ਹੋਏ। ਜਿਹੜਾ ਪਹਿਲਾਂ ਬੌਂਡ ਪੈਂਦਾ ਹੁੰਦਾ ਸੀਗਾ ਉਹ ਲੱਖਾਂ ਦੇ ਵਿੱਚ ਹੁੰਦਾ ਸੀ, ਉਹ ਵੀ ਇਸ ਟਾਈਮ ਚੱਕਿਆ ਹੋਇਆ ਸੀਗਾ, ਪਿਛਲੀ ਸਰਕਾਰ ਨੇ ਚੱਕਤਾ ਸੀ। ਮੈਂ ਇਕੱਲੇ ਆਪਣੇ ਇੰਡੀਆ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਦੁਨੀਆ ਭਰ ਤੋਂ ਲੋਕ ਅਮਰੀਕਾ ਦੇ ਵਿੱਚ ਜਾਂਦੇ ਨੇ। ਜੇ ਤੁਸੀਂ ਇਹ ਸੋਚਦੇ ਹੋ ਵੀ ਇਕੱਲੇ ਇੰਡੀਅਨ ਹੀ ਜਾਂਦੇ ਨੇ, ਅਰਬ ਕੰਟਰੀਆਂ ਤੋਂ ਕਾਲੇ ਜਾਂਦੇ ਨੇ, ਨਾਲ ਦੇ ਮੁਲਕਾਂ ਵਾਲੇ ਗੁਆਟੀਮਾਲਾ ਵਾਲੇ ਹੋ ਗਏ ਜਾਂ ਆਪਣੇ ਮੈਕਸੀਕੇ ਹੋ ਗਏ ਜਾਂ ਹੋਰ ਜਿਹੜੇ ਨਾਲ ਲੱਗਦੇ ਏਰੀਏ ਨੇ, ਬ੍ਰਾਜ਼ੀਲ ਦੇ ਹੋ ਗਏ, ਚਾਈਨਾ ਦੇ ਹੋ ਗਏ, ਹਰ ਇੱਕ ਮੁਲਕ ਤੋਂ ਲੋਕੀ ਅਮਰੀਕਾ ਦੇ ਵਿੱਚ, ਜਿਨ੍ਹਾਂ ਨੂੰ ਅਮਰੀਕਾ ਵੀਜ਼ਾ ਨਹੀਂ ਦਿੰਦਾ, ਉਹ 2 ਨੰਬਰ ਦੇ ਰਸਤੇ ਰਾਹੀਂ ਡੰਕੀ ਲਗਾ ਕੇ ਅਮਰੀਕਾ ਦੇ ਵਿੱਚ ਪਹੁੰਚਦੇ ਨੇ। ਇੱਕ ਵਾਰ ਤਾਂ ਇਹ ਥੋੜ੍ਹਾ ਜਿਹਾ ਸ਼ੋਰ ਕਰੇਗਾ trump, ਇੱਕ ਵਾਰ ਤਾਂ ਆਪਣੇ ਜਿਹੜੇ ਬੋਲ ਆ ਉਹ ਪੁਗਾਵੇਗਾ, ਕਿਉਂਕਿ ਲੋਕਾਂ ਨੇ ਵੋਟਾਂ ਹੀ ਇਹਨੂੰ ਇਸੇ ਕਰਕੇ ਪਾਈਆਂ ਨੇ ਕਿ ਇਹ ਬਿਨਾਂ ਪੇਪਰਾਂ ਵਾਲਿਆਂ ਦਾ ਸਫਾਇਆ ਕਰੇਗਾ। ਜੇਕਰ ਗੱਲ ਕਰਾਂ ਪੂਰੇ ਯੂਰਪ ਦੇ ਹੋਰ ਮੁਲਕਾਂ ਦੀ, ਹੋਰਾਂ ਮੁਲਕਾਂ ਦੇ ਵਿੱਚ ਵੀ ਇਹੀ ਰੌਲਾ ਪੈ ਰਿਹਾ ਕਿ ਜਿਹੜੇ ਬਿਨਾਂ ਪੇਪਰਾਂ ਵਾਲੇ ਆ ਉਹਨਾਂ ਨੂੰ ਡਿਪੋਰਟ ਕੀਤਾ ਜਾਵੇ। ਫਰਾਂਸ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਜਿਹੜੀ ਉਹ ਬਹੁਤ ਵਾਇਰਲ ਹੋਈ ਸੀ ਕਿ ਸਰਕਾਰ ਨੇ ਐਲਾਨ ਕੀਤਾ ਆ ਕਿ ਅਸੀਂ 1475 ਯੂਰੋ ਦੇਵਾਂਗੇ ਜੇਕਰ ਕੋਈ ਵੀ ਬਿਨਾਂ ਪੇਪਰਾਂ ਵਾਲਾ ਬੰਦਾ ਤੁਸੀਂ ਫੜਵਾਓਗੇ, 1475 ਯੂਰੋ। ਬਾਅਦ ਦੇ ਵਿੱਚੋਂ ਉਹ ਵੀਡੀਓ ਬਹੁਤ ਵਾਇਰਲ ਹੋ ਗਈ ਸੀਗੀ ਤੇ ਬਾਅਦ 'ਚ ਸਪਸ਼ਟੀਕਰਨ ਇਹ ਆਇਆ ਕਿ ਉਹ ਖਬਰ ਜਿਹੜੀ ਆ ਝੂਠੀ ਸੀ। ਤੇ ਹੁਣ ਇਹ ਦੇਖੋ ਵੀ ਉਹ ਵੀਡੀਓ ਕਮ ਸੇ ਕਮ ਮਿਲੀਅਨ ਲੋਕਾਂ ਨੇ ਦੇਖ ਲਈ ਹੋਣੀ ਆ ਤੇ ਉਹਨਾਂ ਦੇ ਦਿਮਾਗ ਦੇ ਉੱਪਰ ਕੀ ਅਸਰ ਪਿਆ ਹੋਣਾ। ਪਰ ਬਹੁਤ ਸਾਰੇ ਕਮੈਂਟ ਜਿਹੜੇ ਆ ਉਹ ਪੋਜ਼ੀਟਿਵ ਸੀਗੇ। ਲੋਕਾਂ ਨੇ ਇਹ ਕਿਹਾ ਕਿ ਬਿਨਾਂ ਪੇਪਰਾਂ ਵਾਲੇ ਜਿੰਨਾ ਕੰਮ ਕਰਦੇ ਆ ਓਨੇ ਪੇਪਰਾਂ ਵਾਲੇ ਕੰਮ ਨਹੀਂ ਕਰਦੇ, ਇਹਨਾਂ ਨੂੰ ਵੀ ਇਸ ਮੁਲਕ ਦੇ ਵਿੱਚ ਰਹਿਣ ਦਾ ਓਨਾ ਅਧਿਕਾਰ ਆ ਜਿੰਨਾ ਕਿ ਪੇਪਰਾਂ ਵਾਲਿਆਂ ਨੂੰ ਆ। ਵੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਉਹ ਵੀ ਕਿਸੇ ਚੰਗੇ ਭਵਿੱਖ ਦੀ ਤਲਾਸ਼ ਵਾਸਤੇ ਆਏ ਨੇ ਇਸ ਮੁਲਕ ਦੇ ਵਿੱਚ ਤੇ ਉਹਨਾਂ ਨੂੰ ਵੀ ਪੂਰਾ ਪੂਰਾ ਹੱਕ ਹੈ ਕਿ ਉਹ ਰਹਿਣ, ਕਮਾਈ ਕਰਨ, ਆਪਣੇ ਮੁਲਕ ਦੇ ਵਿੱਚ ਉਹ ਭੇਜਣ।
ਜਦੋਂ ਵੀ ਸਰਕਾਰਾਂ ਚੇਂਜ ਹੁੰਦੀਆਂ ਨੇ ਬਾਹਰਲੇ ਮੁਲਕਾਂ ਦੇ ਵਿੱਚ, ਉਹਨਾਂ ਦਾ ਬਿਆਨ ਇਹੀ ਹੁੰਦਾ ਕਿ ਆਪਾਂ ਗੈਰ ਮੁਲਕੀ ਆਪਣੇ ਮੁਲਕ ਦੇ ਵਿੱਚ ਰਹਿਣ ਨਹੀਂ ਦੇਣੇ। ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਭਈਏ ਨਹੀਂ ਰਹਿਣ ਦੇਣੇ, ਭਈਏ ਸਾਰੇ ਬਿਜ਼ਨਸਾਂ 'ਤੇ ਕਬਜ਼ਾ ਕਰ ਰਹੇ ਆ, ਘਰ ਖਰੀਦ ਰਹੇ ਆ, ਕਾਰੋਬਾਰ ਵੱਧ ਰਹੇ ਆ। ਸੇਮ ਹੀ ਜਦੋਂ ਕੋਈ ਗੈਰ ਮੁਲਕੀ ਤਰੱਕੀ ਕਰਦਾ ਕਿਸੇ ਹੋਰ ਮੁਲਕ ਦੇ ਵਿੱਚ, ਤਾਂ ਉੱਥੇ ਵੀ ਇਹ ਸਾਰਾ ਕੁਛ ਆਮ ਜਿਹੀ ਗੱਲ ਆ, ਦੇਖਣ ਨੂੰ ਮਿਲਦਾ ਹੈ। ਇਹ ਲੋਕ ਵੀ ਜੈਲਸੀ ਕਰਦੇ ਨੇ ਗੋਰੇ, ਚਾਹੇ ਕੋਈ ਮਰਜ਼ੀ ਮੁਲਕ ਆ ਦੁਨੀਆ ਦਾ। ਬਹੁਤ ਗੋਰੇ ਨੇ, ਚੰਗੇ ਵੀ ਨੇ, ਵਿੱਚ ਮਾੜੇ ਵੀ ਨੇ, ਜਿਹੜੇ ਕਿ ਇਹ ਤੁਹਾਡੀ ਪੂਰੀ ਸਟੋਰੀ ਪੁੱਛਦੇ ਨੇ, ਤੁਸੀਂ ਕਿਵੇਂ ਬਿਜ਼ਨਸ ਖੋਲ੍ਹਿਆ, ਤੁਸੀਂ ਕਿਵੇਂ ਆਏ ਸੀ, ਕਦੋਂ ਆਏ ਸੀ, ਤੁਹਾਡਾ ਪਿਓ ਆਇਆ ਸੀ ਜਾਂ ਤੁਸੀਂ ਆਪ ਆਏ ਸੀ, ਕਿਵੇਂ ਤੁਸੀਂ ਸਾਡੀ ਬੋਲੀ ਸਿੱਖੀ ਆ, ਕਿਵੇਂ ਤੁਸੀਂ ਆਹ ਬਿਜ਼ਨਸ ਖੋਲ੍ਹਿਆ ਆ, ਪੈਸੇ ਕਿੱਥੋਂ ਆਏ, ਕੀ ਕੁਛ ਕੀਤਾ। ਠੀਕ ਹੈ, ਇਹ ਮੇਰੇ ਨਾਲ ਇਕੱਲੇ ਨਾਲ ਨਹੀਂ ਹੋਇਆ, ਹੋਰ ਮੇਰੇ ਯਾਰ ਦੋਸਤ ਕਾਫੀ ਐਗਜ਼ਾਮਪਲਾਂ ਨੇ ਜਿਨ੍ਹਾਂ ਦੇ ਨਾਲ ਫਰਾਂਸ ਦੇ ਵਿੱਚ ਅਕਸਰ ਫਰੈਂਚ ਲੋਕਾਂ ਵੱਲੋਂ ਇਹ ਸਾਰਾ ਕੁਛ ਪੁੱਛਿਆ ਗਿਆ ਆ। ਤੇ ਹੋ ਸਕਦਾ ਕਿ ਹੋਰ ਮੁਲਕਾਂ ਦੇ ਵਿੱਚ ਵੀ ਗੋਰੇ ਜਿਹੜੇ ਆ ਉਹ ਇਨਕੁਆਇਰੀ ਕਰਦੇ ਹੋਣ ਵੀ ਕੀ ਕੁਛ ਇਹ ਲੋਕੀ ਕਰਦੇ ਫਿਰਦੇ ਆ। ਉਹ ਅਸਲ ਦੇ ਵਿੱਚ ਪੂਰੀ ਇਨਫੋਰਮੇਸ਼ਨ ਲੈ ਕੇ ਬਾਅਦ ਦੇ ਵਿੱਚੋਂ ਉਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਬੋਲਣ ਦਾ ਉਹਨਾਂ ਕੋਲ ਉਹਨਾਂ ਬਹੁਤ ਆਪਣੇ ਉਹ ਲਫ਼ਜ਼ ਤਿਆਰ ਕਰਦੇ ਨੇ ਕਿ ਅਸੀਂ ਕਿਸ ਤਰੀਕੇ ਦੇ ਨਾਲ ਪੂਰੀ ਇਨਫੋਰਮੇਸ਼ਨ ਲਈਏ। ਜੋ ਆਪਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਪਾਉਂਦੇ ਹਾਂ, ਮੰਨ ਲਓ ਮੈਂ ਆਪਣੀ ਵੀਡੀਓ ਪਾਉਂਦਾ ਹਾਂ, ਤੁਹਾਨੂੰ ਇੱਥੇ ਟਰਾਂਸਲੇਟ ਲਿਖੀ ਹੋਈ ਆ ਰਹੀ ਹੋਣੀ ਆ, ਚਾਹੇ ਉਰਦੂ ਦੇ ਵਿੱਚ ਆ ਰਹੀ ਹੋਵੇ ਜਾਂ ਹਿੰਦੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ ਜਾਂ ਫਰੈਂਚ ਦੇ ਵਿੱਚ। ਕਿਉਂਕਿ ਅੱਜ ਕੱਲ੍ਹ ਕੋਈ ਵੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਪੈਂਦੀ ਆ, ਆਪਾਂ ਕਿਸੇ ਵੀ ਟੌਪਿਕ ਦੇ ਉੱਪਰ ਗੱਲ ਕਰਦੇ ਹਾਂ, ਤਾਂ ਇਹ ਹਰ ਇੱਕ ਮੁਲਕ ਦੇ ਸਰਕਾਰੀ ਅਦਾਰੇ ਇਸ ਚੀਜ਼ ਨੂੰ ਦੇਖਦੇ ਨੇ। ਇਹ ਦੇਖਦੇ ਨੇ ਵੀ ਕਿਤੇ ਇਹ ਬੰਦਾ ਗਲਤ ਇਨਫੋਰਮੇਸ਼ਨ ਤਾਂ ਨਹੀਂ ਫੈਲਾ ਰਿਹਾ ਸਾਡੇ ਮੁਲਕ ਦੇ ਵਿੱਚ, ਜਿਸ ਦੇ ਨਾਲ ਸਾਡੇ ਮੁਲਕ ਦੀ ਜਿਹੜੀ ਹਾਲਾਤ ਆ ਉਹ ਖਰਾਬ ਹੋ ਜਾਣ। ਪਿਛਲੇ ਦਿਨਾਂ ਦੇ ਵਿੱਚ ਫਰਾਂਸ ਦੇ ਵਿੱਚ ਇੱਕ ਇਨਸਾਨ ਵੱਲੋਂ ਗਲਤ ਪੋਸਟ ਪਾਈ ਗਈ ਸੀਗੀ ਤੇ ਉਹ ਸ਼ਾਇਦ ਅਲਜੀਰੀਆ ਦਾ ਸੀਗਾ, ਤੇ ਜਦੋਂ ਉਹ ਏਅਰਪੋਰਟ ਤੋਂ ਉਤਰਿਆ ਤੇ ਉਸ ਨੂੰ ਉਤਰਦੇ ਸਾਰ ਚੱਕ ਲਿਆ ਗਿਆ, ਕਿਉਂਕਿ ਉਹਦੀ ਇੱਕ ਵੀਡੀਓ ਦੇ ਕਾਰਨ ਜਿਹੜਾ ਕਿ ਕਾਫੀ ਹਲਚਲ ਹੋ ਸਕਦੀ ਸੀ, ਤੇ ਉਹਦੀ ਵੀਡੀਓ ਜਿਹੜੀ ਆ ਪਹਿਲਾਂ ਹੀ ਡਾਊਨ ਕਰ ਦਿੱਤੀ ਗਈ। ਤੇ ਇਸ ਕਰਕੇ ਹਰ ਇੱਕ ਇਨਸਾਨ ਚਾਹੁੰਦਾ ਕਿ ਉਸਦੇ ਮੁਲਕ ਦੇ ਵਿੱਚ ਸੁੱਖ ਸ਼ਾਂਤੀ ਰਵੇ, ਲੋਕ ਕੰਮ ਕਰਨ ਵਧੀਆ ਤਰੀਕੇ ਦੇ ਨਾਲ ਤੇ ਨਾ ਪਰੇਸ਼ਾਨੀਆਂ ਕਰਨ ਲੋਕਾਂ ਨੂੰ। ਹੁਣ ਆਪਾਂ ਨੂੰ ਜਿਵੇਂ ਗੱਲ ਕਰਾਂ, ਪੰਜਾਬ ਦੇ ਵਿੱਚ ਭਈਆਂ ਤੋਂ ਪ੍ਰੋਬਲਮ ਕਿਉਂ ਆ? ਜਦੋਂ ਉਹ ਪਿਛਲੇ ਦਿਨਾਂ ਦੇ ਵਿੱਚ ਲੱਖੇ ਨੇ ਨਹੀਂ ਕਿਹਾ ਸੀਗਾ ਕਿ ਕੁੜੀਆਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਘੇਰਦੇ ਆ, ਤੰਗ ਪਰੇਸ਼ਾਨ ਕਰਦੇ ਆ, ਠੀਕ ਆ, ਉਦੋਂ ਫਿਰ ਪਰੇਸ਼ਾਨੀ ਹੁੰਦੀ ਆ। ਜਦੋਂ ਗੈਰ ਮੁਲਕੀ ਇੱਥੇ ਵੀ ਚੋਰੀਆਂ ਕਰਦੇ ਨੇ, ਲੜਾਈਆਂ ਕਰਦੇ ਨੇ, ਕੰਮ ਨਹੀਂ ਕਰਦੇ, ਠੀਕ ਹੈ, ਹੋਰ ਨਸ਼ਾ ਪੱਤਾ ਵੇਚਦੇ ਨੇ, ਫਿਰ ਉਹਨਾਂ ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਇਹ ਸਾਡੇ ਵਾਸਤੇ ਖਤਰਾ ਪੈਦਾ ਕਰ ਰਹੇ ਆ, ਸਾਡੀਆਂ ਕੁੜੀਆਂ ਨੂੰ ਹੱਥ ਪਾ ਰਹੇ ਆ, ਸਾਡੇ ਮੁਲਕ 'ਚ ਨਸ਼ਾ ਵੇਚ ਰਹੇ ਆ, ਸਾਡੇ ਮੁਲਕ 'ਚ ਲੜਾਈਆਂ ਕਰ ਰਹੇ ਆ। ਇਹ ਫਿਰ ਰੇਸ਼ੋ ਵੀ ਕੱਢਦੇ ਨੇ ਵੀ ਸਾਡੇ ਮੁਲਕ ਦੇ ਵਿੱਚ ਜੇਲ੍ਹ ਦੇ ਵਿੱਚ ਕਿਹੜੇ ਅਪਰਾਧੀ ਜ਼ਿਆਦਾ ਨੇ, ਕਿਹੜੇ ਮੁਲਕ ਦੇ ਅਪਰਾਧੀ ਜ਼ਿਆਦਾ ਨੇ। ਵੀ ਸਾਡੇ ਮੁਲਕ ਦੇ ਵਿੱਚ ਤਾਂ ਅਪਰਾਧ ਹੈ ਨਹੀਂਗਾ, ਜਿਹੜੀਆਂ ਸਾਡੀਆਂ ਜੇਲ੍ਹਾਂ ਨੇ ਉਹ ਜਿਹੜੀਆਂ ਗੈਰ ਮੁਲਕੀਆਂ ਦੇ ਨਾਲ ਭਰੀਆਂ ਹੋਈਆਂ ਨੇ, ਤੇ ਉਹਨਾਂ ਨੂੰ ਖਵਾ ਕੌਣ ਰਿਹਾ ਆ? ਸਾਡੀ ਗੌਰਮੈਂਟ ਖਵਾ ਰਹੀ ਆ, ਠੀਕ ਹੈ। ਹੁਣ ਇੱਕ ਬੰਦੇ ਦਾ ਮੈਨੂੰ ਫੋਨ ਆਇਆ, ਉਸਨੇ ਦੱਸਿਆ ਉਸ ਨੂੰ ਗੌਰਮੈਂਟ ਵੱਲੋਂ 1000 ਯੂਰੋ ਲਗਾਇਆ ਗਿਆ ਆ, ਸਿਰਫ ਕਿ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਆ, ਉਹ ਪਰ ਹੈ ਨਹੀਂਗਾ, ਠੀਕ ਆ। ਹੁਣ ਉਹ 3 ਸਾਲ ਤੋਂ ਉਹ 1000 ਯੂਰੋ ਉਸ ਨੂੰ ਮਹੀਨੇ ਦਾ ਮਿਲ ਰਿਹਾ ਆ ਤੇ ਉਹ ਪਾਸੇ ਬਲੈਕ 'ਚ ਵੀ ਕੰਮ ਕਰ ਰਿਹਾ ਹੈ। ਇੱਦਾਂ ਦੀਆਂ ਬਹੁਤ ਐਗਜ਼ਾਮਪਲਾਂ ਨੇ ਫਰਾਂਸ ਦੇ ਵਿੱਚ, ਜਿਹੜੇ ਕਿ ਲੋਕੀ, ਮੈਂ ਆਪਣੇ ਇਕੱਲੇ ਇੰਡੀਅਨ ਦੀ ਗੱਲ ਨਹੀਂ ਕਰ ਰਿਹਾ, ਹੋਰ ਮੁਲਕਾਂ ਵਾਲੇ ਲੋਕਾਂ ਦੀ ਗੱਲ ਵੀ ਕਰ ਰਿਹਾ ਹਾਂ, ਜਿਹੜੇ ਕਿ ਗੌਰਮੈਂਟ ਤੋਂ ਪੈਸਾ ਖਾਂਦੇ। ਜਦੋਂ ਫਿਰ ਇਹਨਾਂ ਲੋਕਾਂ ਨੂੰ ਪਤਾ ਲੱਗਦਾ ਆ ਤੇ ਫਿਰ ਉਦੋਂ ਫਿਰ ਇਹ ਜੈਲਸ ਫੀਲ ਕਰਦੇ ਆ ਕਿ ਹਾਂ ਯਾਰ, ਵੀ ਅਸੀਂ ਤਾਂ ਕੰਮ ਕਰਕੇ ਮਰਦੇ ਪਏ ਆ ਤੇ ਇਹ ਬੰਦਾ ਸਾਡੀ ਗੌਰਮੈਂਟ ਦੇ ਪੈਸੇ ਖਾਂਦਾ ਪਿਆ ਆ, ਉਹ ਵੀ ਧੋਖੇ ਤਰੀਕੇ ਦੇ ਨਾਲ। ਬਥੇਰੀ ਦੁਨੀਆ ਤੇ ਬਥੇਰੀਆਂ ਗੱਲਾਂ ਨੇ, ਵੀਡੀਓ ਬਹੁਤ ਲੰਮੀ ਹੋ ਜਾਣੀ ਹੈ। ਕਿਤੇ ਫੇਰ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਗੱਲ ਸੀਗੀ ਟਰੰਪ ਚਾਚੇ ਦੀ ਕਿ ਉਸਨੇ ਸ਼ੁਰੂਆਤ ਕਰਤੀ ਹੈ ਤੇ ਹੁਣ ਰੱਬ ਹੀ ਰਾਖਾ ਆ ਵੀ ਦੇਖੋ ਕੀ ਹੁੰਦਾ ਹੈ। ਕੇਰਾਂ ਦਾ ਚਾਚਾ ਜਿਹੜਾ ਆ ਟਰੰਪ ਅੰਕਲ, ਉਹ ਜ਼ੋਰ ਮਾਰੇਗਾ। ਬਹੁਤ ਬਹੁਤ ਸ਼ੁਕਰੀਆ।